ਲਾਲੀ, ਜੇ ਆਪਾਂ ਬਾਈ ਬੈੜ ਦੀ ਗੱਲ ਕਰ ਲਈ ਤਾਂ ਮੰਨ ਲਾ ਦੰਦਾਂ ਚੋਂ ਕਿਵੇਂ ਆ ਪਹਿਲਾਂ ਦਾ?
ਖੀਰੀ ਹੈ ਵੀਰੇ।
ਖੀਰੀ, ਠੀਕ ਹੈ। ਉਮਰ ਮੰਨ ਲਾ ਕਿੰਨੇ ਕੁ ਮਹੀਨੇ ਹੋ ਗਈ?
ਅਠਾਰਾਂ ਮਹੀਨੇ ਦੀ।
ਅਠਾਰਾਂ ਮਹੀਨੇ। ਬਾਕੀ ਲਾਲੀ, ਰੇਟ ਦੀ ਗੱਲ ਆਂਦੀ ਆ ਬਾਈ, ਰੇਟ ਕੀ ਕਰਤਾ?
ਰੇਟ ਵੀਰੇ ਦੋ ਦਸ ਕਰਦੇ ਆ।
ਦੋ ਲੱਖ ਦਸ ਹਜ਼ਾਰ ਮਾਨਤਾਨ। ਦੀ ਜਿਹੜੀ ਮੰਡੀ ਆ ਰਾਮਪੁਰੇ ਲੱਗੀ ਹੋਈ ਆ ਇੱਕ ਫਰਵਰੀ ਨੂੰ, ਹਰ ਇੱਕ ਤਰੀਕ ਨੂੰ ਲੱਗਦੀ ਆ, ਮਹੀਨੇ ਵਾਲੀ ਮੰਡੀ ਆ, ਵੱਡੀ ਮੰਡੀ ਆ ਤੇ ਪਸ਼ੂ ਇੱਥੇ ਕੁਆਲਿਟੀ ਵਾਲਾ ਮਿਲ ਜਾਂਦਾ। ਜਿਵੇਂ ਆ ਚੰਗੀ ਵਹਿੜ ਖੜੀ ਆ, ਪੂਰੀ ਟੌਪ ਕੁਆਲਿਟੀ ਵਾਲੇ ਜਿਹੜੇ ਪਸ਼ੂ ਮਿਲਦੇ ਆ। ਤੇ ਮੰਡੀ ਦਾ ਤੁਹਾਨੂੰ ਕਰਾਉਣੇ ਦਰਸ਼ਨ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਿਓ ਮਿੱਤਰੋ, ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕਦੀ ਆ। ਟੌਪ ਕੁਆਲਿਟੀ ਦੇ ਪਸ਼ੂ ਹੁੰਦੇ ਆ, ਮਹੀਨੇ ਤੋਂ ਮੰਡੀ ਲੱਗਦੀ ਆ ਇੱਕ ਵਾਰੀ, ਵੱਡੀ ਮੰਡੀ ਆ, ਰੇਟ ਵੀ ਚੰਗਾ ਹੁੰਦਾ ਤੇ ਪਸ਼ੂ ਵੀ ਚੰਗਾ ਹੁੰਦਾ। ਤੇ ਆਜੋ ਫਿਰ ਆਪਾਂ ਮੰਡੀ 'ਚ ਮਾਰਦੇ ਆ ਮਿੱਤਰੋ ਗੇੜਾ। ਲੈ ਮਿੱਤਰੋ, ਆਪਣਾ ਐਚ ਐਫ ਦੀ ਵਹਿੜ ਦਿਖਾਉਣ ਲੱਗਿਆ ਤੇ ਵਹਿੜ ਕੀ ਨਾ ਸਿਰਾ ਗੱਲਬਾਤ ਆ ਸਾਰੀ ਮੰਡੀ ਚੋਂ ਤੇ ਚੰਗੀ ਆ, ਪਲੂਣ ਆ, ਬੱਸੀ ਹਜੇ ਕਿੰਨੇ ਕੁ ਦਿਨ ਲੈਂਦੀ ਆ, ਕੱਚੀ ਆ, ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਇੱਕ ਵਾਰੀ ਤੋਰ ਬਾਈ ਲਾਲੀ ਤੇ ਤੁਰਦੀ ਤੁਸੀਂ ਚੈੱਕ ਕਰ ਲਓ ਪਹਿਲਾਂ, ਫੇਰ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ ਸਾਰੀ। ਤੇ ਖੀਰੀ ਹੈਗੀ ਤੇ ਬਾਕੀ ਇਹਨੂੰ ਇਧਰ ਨੂੰ ਲੈ ਚੱਲਾ, ਉਧਰ ਨੂੰ ਲੈ ਜਾ। ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਚੰਗੀ ਵਹਿੜ ਨੇ ਬਣ ਕੇ ਤਿਆਰ ਹੋਣਾ। ਜਿਵੇਂ ਆਪਾਂ ਕਹਿੰਦੇ ਨਾ ਫਾਰਮ ਵਾਲੀ ਵਹਿੜ, ਤੇ ਉਹ ਵਹਿੜ ਆਪਾਂ ਨੂੰ ਨਜ਼ਰ ਆਉਂਦੀ ਆ ਤੇ ਅਡਰ ਹਜੇ ਭਰਦੀ ਆਉਂਦੀ ਆ। ਤੇ ਬਾਕੀ ਬਾਈ ਨਾਲ ਸਾਰੀ ਪ੍ਰੋਪਰ ਗੱਲਬਾਤ ਕਰਾਂਗੇ। ਥਣਾ ਥਣਾ ਸਪੇਸ ਚੰਗਾ ਮਿੱਤਰੋ ਤੇ ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਸਾਰੀ ਗੱਲਬਾਤ ਬਾਈ ਨਾਲ ਡਿਟੇਲ ਦੇ ਵਿੱਚ ਕਰਾਂਗੇ। ਬੰਨ ਦੇ ਬਾਈ। ਤੇ ਚੰਗੀ ਆ ਪੂਰੀ ਐਚ ਐਫ ਦੀ ਪਿਓਰ ਜਮਾ ਹਨਾ। ਕਿਹੜੇ ਸੀਮਨ ਦੀ ਆ, ਕੀ ਗੱਲਬਾਤ ਆ, ਬਾਈ ਲਾਲੀ ਨਾਲ ਕਰਦੇ ਆ ਗੱਲ ਤੇ ਬਾਕੀ ਬਾਈ ਤੋਂ ਸਾਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਇਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਦਰਸ਼ਕਾਂ ਨੂੰ ਪਹਿਲਾਂ ਤਾਂ।
ਲਾਲੀ ਸਿੰਘ ਜੀ।
ਠੀਕ ਆ ਲਾਲੀ, ਪਿੰਡ ਬਾਈ?
ਪੂਲਾ ਬਾਈ।
ਪੂਲਾ, ਬਲਕਾਰ ਸਿੱਧੂ ਵਾਲਾ।
ਹਾਂਜੀ ਹਾਂਜੀ।
ਠੀਕ ਆ, ਤੇ ਜ਼ਿਲ੍ਹਾ ਬਾਈ ਦਾ ਬਠਿੰਡਾ ਹਨਾ?
ਹਾਂਜੀ।
ਤੇ ਲਾਲੀ ਨੰਬਰ ਬੋਲ ਇੱਕ ਵਾਰ ਤਾਂ।
ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ।
ਹੂੰ ਠੀਕ ਆ। ਤੇ ਲਾਲੀ, ਜੇ ਆਪਾਂ ਬਾਈ ਬੈੜ ਦੀ ਗੱਲ ਕਰ ਲਈ ਤਾਂ ਮੰਨ ਲਾ ਦੰਦਾਂ ਚੋਂ ਕਿਵੇਂ ਆ ਪਹਿਲਾਂ ਦਾ?
ਖੀਰੀ ਹੈ ਵੀਰੇ।
ਖੀਰੀ, ਠੀਕ ਹੈ। ਉਮਰ ਮੰਨ ਲਾ ਕਿੰਨੇ ਕੁ ਮਹੀਨੇ ਹੋ ਗਈ?
ਅਠਾਰਾਂ ਮਹੀਨੇ ਦੀ।
ਅਠਾਰਾਂ ਮਹੀਨਿਆਂ ਦੀ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਹਜੇ ਚੌਦਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਚੌਦਾਂ ਤਰੀਕ ਨੂੰ ਮੰਨ ਲਾ ਪੰਦਰਾਂ ਦਿਨਾਂ ਦੀ ਕੱਚੀ ਹੈ ਨਾ?
ਪੰਦਰਾਂ ਦਿਨਾਂ ਦੀ ਕੱਚੀ।
ਠੀਕ ਆ। ਤੇ ਲਾਲੀ ਬਾਈ, ਦੁੱਧ ਮੰਨ ਲਾ ਕੀ ਰਹੂ, ਕਿੰਨੇ ਕੁ ਮੰਨ ਲਾ ਪਾ ਦੂਗੀ?
ਦੁੱਧ ਵੀਰੇ ਪਲੂਣ ਪਾ ਦੂ ਪੈਂਤੀ ਚਾਲੀ ਕਿਲੋ ਇਹ।
ਪੈਂਤੀ ਚਾਲੀ ਜਿਵੇਂ ਦਾ ਆਪਣਾ ਤਜਰਬਾ ਹਨਾ?
ਹਾਂ, ਜਿਵੇਂ ਦਾ ਤਜਰਬਾ ਜੀ।
ਠੀਕ ਆ। ਬਾਈ ਲਾਲੀ ਦਾ ਜਮਾ ਤਜਰਬਾ ਨਾ, ਕਹਿੰਦਾ ਪੈਂਤੀ ਚਾਲੀ ਪਾ ਦੂਗੀ ਆਰਾਮ ਨਾਲ, ਪਲੂਣ ਬੱਸੀ ਆ।
ਹਾਂਜੀ। ਹਾਂਜੀ, ਹਾਂਜੀ।
ਤੇ ਬਾਕੀ ਹਜੇ ਪੰਦਰਾਂ ਕੁ ਦਿਨਾਂ ਦੀ ਕੱਚੀ ਆ ਮਿੱਤਰੋ। ਅਡਰ ਦੀ ਸ਼ੇਪ ਜਿਹੜੀ ਬਣਦੀ ਆਉਂਦੀ ਆ, ਥਣਾ ਥੁਣਾ ਸਪੇਸਿੰਗ ਚੰਗਾ। ਤੇ ਬਾਕੀ ਬਾਈ ਠੰਡੀ ਸੀਲ ਕਿਵੇਂ ਆ?
ਮੈਂ ਕਿਹਾ ਯਾਰ ਬਾਈ ਯਾਰ ਭਾਵੇਂ
ਠੀਕ ਆ। ਤੇ ਬਾਕੀ ਪੂਰੀ ਠੰਡੀ ਸੀਲ ਆ। ਤੇ ਬਾਕੀ ਲਾਲੀ ਰੇਟ ਦੀ ਗੱਲ ਆਂਦੀ ਆ ਬਾਈ, ਰੇਟ ਕੀ ਕਰਤਾ?
ਰੇਟ ਵੀਰੇ ਦੋ ਦਸ ਕਰਦੇ ਆ।
ਦੋ ਲੱਖ ਦਸ ਹਜ਼ਾਰ ਮਾਨਤਾਨ ਹੋ ਜੂ?
ਮਾਣ ਤਾਣ ਹੋਊਗਾ ਜੀ।
ਬਾਕੀ ਲਾਲੀ ਨਾਲ ਮਿੱਤਰੋ ਸੰਪਰਕ ਕਰ ਲਿਓ, ਸਾਰੇ ਭਰਾ ਜਾਣਦੇ ਆ, ਸਾਫ ਸੁਥਰਾ ਕੰਮ ਆ ਬਾਈ ਦਾ, ਵਪਾਰ ਕਰਦਾ, ਚੰਗੇ ਪਸ਼ੂ ਖਰੀਦਦਾ, ਮੰਨ ਲਾ ਸ਼ੌਂਕੀ ਜਿਵੇਂ ਆਪਾਂ ਕਹਦੀ ਹਨਾ, ਪੈਸੇ ਲਾਉਣ ਲੱਗਾ ਦੇਖਦਾ ਨਹੀਂ ਤੇ ਪਸ਼ੂ ਟੌਪ ਕੁਆਲਿਟੀ ਵਾਲੇ ਬਾਈ ਲਾਲੀ ਕੋਲੇ ਹੁੰਦੇ ਆ। ਤੇ ਲਾਲੀ ਨਾਲ ਬਾਈ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ।
राम राम मेरी सारी बाणा ने, काकी ताइया ने। जे थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो, इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਸਕਦੇ ਹੋ। ਤੇ ਆਪਣੀ ਮੱਝ ਕਿਹੜੀ ਆ ਬਾਈ?
ਮੱਝ ਆ ਜੀ।
ਮੱਝ ਵੀ ਤੋਰ ਦੇਖ। ਤੇ ਮੱਝ ਇੱਕ ਬਾਈ ਕੋਲੇ ਟੌਪ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣ ਲੱਗਿਆ, ਚੌੜੇ ਪਿੱਠ ਪੁੜੇ ਦੀ ਹਨਾ, ਜੇ ਆਪਾਂ ਕਹੀਏ ਚੰਗੇ ਦੁੱਧ ਵਾਲੀ, ਚੰਗੇ ਢਾਂਚੇ ਦੀ। ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ। ਤੇ ਇਹਦੀ ਬਾਈ ਲਾਲੀ ਤੋਂ ਡਿਟੇਲ ਲੈ ਕੇ ਦੇਵਾਂਗੇ, ਚੰਗਾ ਦੁੱਧ ਕੱਢ ਦੂਗੀ। ਤੇ ਬਾਕੀ ਬਾਈ ਕੋਲੇ ਯਾਰਾ ਚੰਗੇ ਟੌਪ ਵਾਲੇ ਜਿਹੜੇ ਪਸ਼ੂ ਹੁੰਦੇ ਆ ਹਨਾ, ਜੇ ਆਪਾਂ ਗੱਲ ਕਰ ਲਈਏ ਤਾਂ ਮਾੜਾ ਪਸ਼ੂ ਬਾਈ ਖਰੀਦਦਾ ਨਹੀਂ, ਜਿਵੇਂ ਆਪਾਂ ਕਹਿ ਦਈਏ। ਚੰਗੇ ਢਾਂਚੇ ਦੀ ਆ, ਤਾਜ਼ੀ ਸੂਈ ਹੋਈ ਆ, ਦੁੱਧ ਵੀ ਚੰਗਾ ਕੱਢੂ। ਤੇ ਬਾਕੀ ਬਾਈ ਤੇ ਮੰਡੀ ਤੇ ਚੰਗੇ ਨਗ ਲੈ ਕੇ ਪਹੁੰਚਦਾ ਹੁੰਦਾ। ਤੇ ਲਾਲੀ ਬਾਈ, ਜੇ ਆਪਾਂ ਇਹਦੀ ਮੱਝ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਇਹ ਤੀਜਾ ਸੂਆ ਸੂਈ ਆ ਬਈ।
ਤੀਜਾ ਸੂਆ। ਕਾਹ ਦਿਨ ਹੋ ਗਿਆ ਅੱਜ?
ਹਾਂਜੀ, ਅੱਜ ਨੂੰ ਹਫਤਾ ਹੋ ਗਿਆ ਜੀ।
ਇੱਕ ਹਫਤਾ।
ਹਾਂਜੀ, ਦੁੱਧ ਵੀਰੇ ਕੰਡੇ ਵਾਲਾ ਸੋਲਾਂ ਕਿਲੋ ਆ ਪੂਰਾ ਕੰਡੇ।
ਤੇ ਦੁੱਧ ਬਾਈ ਲਾਲੀ ਹੁਣ ਕਿਵੇਂ ਆ? ਪੂਰਾ ਬਾਹਲਾ ਹੋ ਜਾਂਦਾ।
ਮੈਂ ਕਿਹਾ ਸੋਲਾਂ ਕਿਲੋ ਆਪਾਂ ਚਾਰ ਟਾਈਮ ਚਵਾ ਦਾਂਗੇ ਘਰੇ।
ਬਾਕੀ ਬਾਈ ਲਾਲੀ ਦੀ ਆਪਾਂ ਨੂੰ ਵੀ ਤਸੱਲੀ ਆ। ਦੇਖੋ ਬਾਈ ਕਹਿੰਦਾ ਚਾਰ ਟਾਈਮ ਘਰੇ ਚੋ ਕੇ ਲਿਆਵੇ, ਠੀਕ ਆ। ਲੋਕ ਕਹਿੰਦੇ ਇੱਕ ਦੋ ਟਾਈਮ ਜਾਂ ਤਿੰਨ ਟਾਈਮ, ਬਾਈ ਨੇ ਚਾਰ ਟਾਈਮ ਕਿਹਾ ਪ੍ਰੋਪਰ।
ਹਾਂ, ਨਾ ਨਾ
ਦੁੱਧ ਕੰਡੇ ਵਾਲਾ ਸੋਲਾਂ ਕਿਲੋ, ਚਾਰ ਦਿਨਾਂ ਦੀ ਬਾਈ ਸੂਈ, ਇੱਕ ਹਫ਼ਤੇ ਸੂਈ ਥੱਲੇ ਸੋਲਾਂ ਕਿਲੋ ਦੁੱਧ ਜਿਹੜਾ ਤਿਆਰ ਆ।
ਨਹੀਂ, ਹਫਤਾ ਹੋ ਗਿਆ ਜੀ।
ਤੇ ਕੀ ਕਪੈਸਿਟੀ ਰੂ ਬਾਈ, ਦੁੱਧ ਕਿੰਨਾ ਕੁ ਪਾਊਗੀ ਹੋਰ?
ਦੁੱਧ ਵੀਰੇ ਯਾਰ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਦਾ ਖੁੱਲਾ ਪਾ ਦੂ।
ਵੀ ਅਠਾਰਾਂ ਕਿਲੋ ਜਾਊਗੀ।
ਹਾਂ, ਕਿਉਂਕਿ ਐ ਸਾਡੇ ਕੋਲੇ ਆਈ ਆ ਜੇ ਉਪਰਾ ਮੰਨਦੀ ਆ, ਖਾਣ ਖੂਨ ਲੱਗੀ ਨਹੀਂ ਹੈ ਨਾ।
ਹੂੰ ਢਾਂਚਾ ਵੱਡਾ ਬਾਈ ਹਨਾ, ਪਿੱਠ ਪੁੜਾ ਚੰਗਾ ਮੰਨ ਲਾ ਚੜਾਈ ਵਾਲਾ।
ਹਾਂ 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 ਹਾਂ,
ਤੇ ਬਾਕੀ ਮਿੱਤਰੋ ਹੱਡਾਂ ਪਰਾਂ ਦੀ ਖੁੱਲੀ ਮੱਝ ਆ ਗਈ ਚੰਗੀ, ਤੇ ਬਾਕੀ ਦੁੱਧ ਵਾਲੀ ਮੈਂ ਆ ਗਈ।
ਦੁੱਧ ਵਾਲੀ ਮੈਂ ਆ ਜੀ।
ਬਾਕੀ ਬਾਈ ਕਹਿੰਦਾ ਹਜੇ ਥੋੜਾ ਜੀ ਦਾ ਜਿਵੇਂ ਪਸ਼ੂ ਉੱਪਰੇ ਥਾਂ ਜਾ ਕਰ ਜਾਂਦਾ ਹਨਾ।
ਹਾਂ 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 ਜੀ, ਹਾਂ ਜੀ।
ਤੇ ਚੱਡਾ ਚੁੱਡਾ ਚੰਗਾ ਪੂਰਾ ਸੋਲਾਂ ਕਿਲੋ ਬਾਈ ਕਹਿੰਦਾ ਯਾਰ ਹੁਣ ਮਿਣ ਕੇ ਲਿਓ, ਕੱਲ ਆਪਾਂ ਅਠਾਰਾਂ ਕਿਸੇ ਦਾ ਦੇਖਣ ਜਾਣਾ ਬਾਈ ਲਾਲੀ।
ਨਾ ਨਾ ਬਈ, ਕਹੇ ਕੰਡੇ ਵਾਲਾ ਦੁੱਧ ਜੀ, ਡੱਬੇ ਵਾਲਾ ਨਹੀਂ।
ਸੋਲਾਂ ਕਿਲੋ ਹੁਣ ਤੁਸੀਂ ਇਸ ਟਾਈਮ ਕੰਡੇ ਵਾਲਾ ਕੰਡੇ ਵਾਲਾ ਦੁੱਧ ਤਿਆਰ ਆ। ਚਾਰ ਟਾਈਮ ਬਾਈ ਦੇ ਘਰੇ ਜਾ ਕੇ ਤੁਸੀਂ ਕੰਡਾ ਆਪ ਲਾ ਲਿਓ, ਠੀਕ ਆ।
ਹਾਂ, ਚੋ ਸਕਦੇ ਆ।
ਫੋਨ ਕਰਕੇ ਵਾਗਿਓ, ਚਾਰ ਟਾਈਮ ਚੋ, ਰਹਿਣ ਕਰਨ ਦੀ ਕੋਈ ਦਿੱਕਤ ਨਹੀਂ ਬਾਈ ਲਾਲੀ ਹਨਾ।
ਹਾਂ ਜੀ, ਨਾ ਕੋਈ ਦਿੱਕਤ ਨਹੀਂ ਬਈ।
ਤੇ ਬਾਕੀ ਆਪਣੇ ਕੋਲੇ ਘਰੇ ਤਾਜ਼ੇ ਸੂਏ ਕਿੰਨੇ ਕੁ ਪਸ਼ੂ ਹੁੰਦੇ ਆ?
ਬਸ ਪੰਜ ਚਾਰ ਹੁੰਦੀ ਆ ਜੀ।
ਪੰਜ ਚਾਰ ਪਸ਼ੂ ਹੁੰਦੇ ਆ। ਕਈ ਵਾਰ ਕਿਸੇ ਨੇ ਭਰਾ ਨੇ ਸੌਂਕੀਆਂ ਮਤਲਬ ਚੰਗੇ ਰੁਪਈਆਂ ਵਾਲੇ ਹਨਾ, ਮਾੜਾ ਮਾੜਾ ਘੱਟ ਫੋਨ ਵਾਲਾ ਫੋਨ ਨਾ ਕਰੇ।
ਹਾਂਜੀ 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 ਹਾਂ ਜੀ, ਚੰਗੇ ਪਰ ਮਾੜਾ ਨਹੀਂ ਲੈਂਦੇ। ਨਾ ਜੀ ਨਾ
ਬਾਕੀ ਬਾਈ ਨੂੰ ਜੇ ਕਿਸੇ ਨੇ ਪਸ਼ੂ ਲੈਣਾ ਸ਼ੌਂਕੀਆ, ਬਰੀਡ ਵਾਲਾ ਚੰਗਾ, ਪੈਸੇ ਵੀ ਚੰਗੇ ਲੱਗਣਗੇ ਤੇ ਪਸ਼ੂ ਵੀ ਚੰਗਾ ਮਿਲੂ, ਕੋਕਾ ਪੀਸ ਹਨਾ।
ਨਾ। ਹਾਂਜੀ ਹਾਂਜੀ ਹਾਂ ਜੀ, ਹਾਂਜੀ, ਚੰਗੀ ਤੋਂ ਚੰਗੀ ਬੈੜ ਤੇ ਗਾਂ ਚੰਗੀ ਲੈਂਦੇ ਜੀ।
ਤੇ ਹਾਂ ਬਾਈ ਕਹਿੰਦਾ ਚੰਗੀ ਬੈੜ, ਚੰਗੀ ਗਾਂ ਤੇ ਚੰਗੀ ਮੱਝ ਟੌਪ ਵਾਲੀ, ਤਾਂ ਬਾਈ ਲਾਲੀਆਂ ਫੋਨ ਕਰਕੇ ਘਰੇ ਜਾ ਸਕਦੇ ਹੋ, ਦੋ ਤਿੰਨ ਟਾਈਮ ਚਵਾਈ ਕਰਕੇ ਤਾਂ ਫੇਰ ਤੁਸੀਂ ਮਿੱਤਰੋ ਖਰੀਦ ਸਕਦੇ ਹੋ।
ਹਾਂ ਹਾਂਜੀ।
ਇੱਕ ਵਾਰੀ ਐਡਰੈਸ ਲਾ ਲਿਓ ਲਵੋ।
ਪਿੰਡ ਪੂਲਾ ਹੈਗਾ ਜੀ, ਜ਼ਿਲ੍ਹਾ ਬਠਿੰਡਾ।
ਹੂੰ
ਮੋਬਾਈਲ ਨੰਬਰ ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ।
ਹੂੰ ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ ਮਿੱਤਰੋ। ਤੇ ਬਾਈ ਦਾ ਸਾਫ ਸੁਥਰਾ ਕੰਮ ਆ, ਪੂਰਾ ਤਸੱਲੀ ਕਰਕੇ ਤੁਸੀਂ ਫੇਰ ਜਿਹੜਾ ਪਸ਼ੂ ਖਰੀਦ ਸਕਦੇ ਹੋ। ਲੈ ਮਿੱਤਰੋ ਨੇ ਇੱਕ ਆਪਾਂ ਜਾਇਜ਼ ਜਿਹੇ ਮੁੱਲ ਦੇ ਤੁਹਾਨੂੰ ਦਿਖਾਉਣੇ ਆ ਮੱਝ, ਤਾਜ਼ੀ ਸੂਈ ਆ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥੋੜਾ ਜਿਹਾ ਫਿੱਕੀ ਜ਼ਰੂਰ ਆ। ਐਂ ਕਮਾਲਾ ਬਾਈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਕੀ ਮਾਲ ਮੁੱਲ ਕਰਦਾ, ਕਿੰਨਾ ਕੁ ਦੁੱਧ ਆ ਤੇ ਚੰਗੀ ਆ। ਤੇ ਬਾਕੀ ਜਿਵੇਂ ਭਰਾ ਕਹਿੰਦੇ ਹਨਾ, ਤੇਜ਼ੀ ਬਹੁਤ ਆ ਗਈ ਪਸ਼ੂਆਂ ਦੀ, ਤੇ ਇਸ ਕਰਕੇ ਆਪਾਂ ਸਸਤੇ ਜਿਹੇ ਮੁੱਲ ਦੀਆਂ ਵੀ ਕੋਸ਼ਿਸ਼ ਕਰਾਂਗੇ ਮੱਝਾਂ ਦਿਖਾਉਣ ਦੀ ਹਨਾ।
ਆਪਾਂ
ਜਿਵੇਂ ਰਾਮਪੁਰਾ ਤੇਜ਼ ਹੁੰਦਾ, ਵੱਡੀਆਂ ਮੱਝਾਂ ਨੇ ਤੇ ਘੱਟੋ ਘੱਟ ਵੀ ਪੰਜ ਲੱਖ ਤੋਂ ਘੱਟ ਕੋਈ ਗੱਲ ਨਹੀਂ ਕਰਦਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸਿਓ ਆਪਣਾ।
ਮੇਰਾ ਨਾਮ ਹੈਗਾ ਵੀਰੇ ਲੱਖਾ, ਮੈਂ
ਠੀਕ ਆ। ਤੇ ਲੱਖੇ ਜੇ ਆਪਾਂ ਬਾਈ ਗੱਲ ਕਰ ਲਈਏ, ਮਤਲਬ ਪਿੰਡ ਕਿਹੜਾ ਹੈਗਾ?
ਬਰਨਾਲਾ ਸ਼ਹਿਰ ਆ, ਮੈਂ ਸੰਧੂਪਤੀ ਦੇ ਰਹਿਣ ਵਾਲਾ ਹਾਂ।
ਬਰਨਾਲਾ ਸ਼ਹਿਰ, ਸੰਧੂ ਪੱਤੀ ਰਹਿਣ ਵਾਲਾ। ਠੀਕ ਹੈ।
ਹਾਂ, ਅਠਾਸੀ ਸੰਤਾਲੀ ਡਬਲ ਜ਼ੀਰੋ ਬਾਰਾਂ ਉਨਾਹਠ।
ਲੱਖੇ ਨੰਬਰ ਬੋਲ ਇੱਕ ਵਾਰ ਦਾ। ਠੀਕ ਆ। ਤੇ ਲੱਖੇ ਜੇ ਆਪਾਂ ਇਹਦੀ ਗੱਲ ਕਰ ਲਈਏ ਬਾਈ, ਕਿਵੇਂ ਸੂਆ ਇਹ ਮੱਝ?
ਇਹ ਤੀਜੇ ਸੂਏ ਝੋਟੀ ਹੈ ਵੀਰੇ।
ਤੀਜੇ ਸੂਏ। ਕਰਦੀ ਆਪਣੀ ਕਿ ਵਪਾਰ ਕਰਦਾ?
ਹਾਂ, ਨਹੀਂ ਵਪਾਰ ਕਰਦਾ ਮੈਂ, ਮੈਂ ਲਿਆਉਣਾ ਪਸ਼ੂ ਜਾਇਜ਼ ਮੁੱਲ ਦੇ।
ਮੰਨ ਲਾ ਵੀ ਜਾਇਜ਼ ਰੇਟ ਦਾ।
ਹਾਂ, ਕਿਉਂਕਿ ਆਪਣੇ ਜ਼ਿਮੀਂਦਾਰ ਭਰਾਵਾਂ ਦਾ ਕੀ ਸਰਕਲ ਚੱਲਦਾ ਰਹੇ।
ਠੀਕ ਆ, ਬਿਲਕੁਲ ਬਿਲਕੁਲ। ਤੇ ਲੱਖੇ ਜੇ ਆਪਾਂ ਗੱਲ ਕਰ ਲਈਏ ਵੀ ਦੁੱਧ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਮਹੀਨਾ ਹੋ ਗਿਆ ਵੀਰੇ, ਆ ਬੱਚਾ ਤੁਹਾਡੇ ਸਾਹਮਣੇ
ਇੱਕ ਮਹੀਨੇ ਸੂਈ ਆ। ਦੁੱਧ ਹੁਣ ਇਸ ਟਾਈਮ ਬਾਰਾਂ ਕਿਲੋ ਤਿਆਰ ਆ।
ਬਾਰਾਂ ਕਿਲੋ ਤਿਆਰ ਆ ਵੀਰੇ। ਹੂੰ ਮੈਂ ਨੱਬੇ ਹਜ਼ਾਰ ਰੁਪਇਆ ਮੁੱਲ ਕਰਿਆ ਵੀਰੇ।
ਤੇ ਕੀ ਰੇਟ ਦੀ ਆ ਬਾਈ? ਨੱਬੇ ਹਜ਼ਾਰ ਰੁਪਏ ਮੁੱਲ ਕਰਿਆ ਆਪ, ਮਾਨਤਾਨ ਪੰਜ ਹਜ਼ਾਰ ਕਰ ਦਿਆਂਗੇ।
ਹਾਂ, ਪਚਾਸੀ ਹਜ਼ਾਰ ਤੱਕ ਆਪਾਂ ਛੱਡ ਦਾਂਗੇ। ਹਾਂ, ਪੰਜ ਹਜ਼ਾਰ ਕਰ ਦਾਂਗੇ
ਲੈ ਮਿੱਤਰੋ ਨੱਬੇ ਹਜ਼ਾਰ ਬਾਈ ਰੇਟ ਕਰਦਾ, ਪਚਾਸੀ ਹਜ਼ਾਰ ਦੀ ਹਾਂ ਨਾ, ਤੇ ਪੰਜ ਹਜ਼ਾਰ ਰੁਪਏ ਕਹਿੰਦਾ ਮਾਨਤਾਨ ਕਰ ਦਿਆਂਗੇ, ਜਾਇਜ਼ ਜੇ ਮੁੱਲ ਦੀ ਆ।
ਨਾ, ਕਿਉਂਕਿ ਐਵੇਂ ਦੇਖ ਬਾਈ, ਮੰਡੀ 'ਚ ਇੱਥੇ ਓਲੇ ਵਾਲੇ ਨੇ, ਵਪਾਰੀ ਵਾਲੇ ਨੇਗੇ, ਕਾਰੋਬਾਰ ਕਾਰੋਬਾਰ ਘਰ ਵਾਲੇ ਨੇਗੇ, ਠੀਕ ਹੈ ਨਾ।
ਸਹੀ ਗੱਲ ਆ। ਹੂੰ ਬਾਕੀ ਬਾਈ ਰੇਟ ਵੀ ਜਾਇਜ਼ ਤੇਰਾ।
ਆਪਾਂ ਬਾਈ ਆਪਾਂ ਕੰਮ ਹੀ ਜਾਇਜ਼ ਹੀ ਕਰਦੇ ਹਾਂ ਆਪਣਾ।
ਹੂੰ ਲੈ ਬਾਈ ਨਾਲ ਸੰਪਰਕ ਕਰ ਲਿਓ, ਸੰਧੂ ਪੱਤੀ 'ਚ ਰਹਿੰਦਾ ਬਾਈ ਬਰਨਾਲੇ।
ਹਾਂ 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 ਆਪਣੇ ਕੋਲ ਜਾਇਜ਼ ਹੀ ਪਸ਼ੂ ਹੋਣਗੇ ਵੀਰੇ।
ਤੇ ਠੀਕ ਆ, ਬਾਕੀ ਬਾਈ ਕੋਲ ਜਾਇਜ਼ ਰੇਟ ਦੇ ਪਸ਼ੂ ਹੁੰਦੇ ਆ, ਤੇ ਸੰਪਰਕ ਤੁਸੀਂ ਕਰਨਾ ਮਿੱਤਰੋ।
ਹਾਂ ਹਾਂ
ਲੈ ਮਿੱਤਰੋ ਇੱਕ ਨਾ ਚੰਗੀ ਮੱਝ ਤੋਰ ਕੇ ਦਿਖਾਉਣੇ ਆ, ਤੇ ਬਾਕੀ ਬਾਈ ਤੋਂ ਜਾਣਕਾਰੀ ਲਈ। ਇੱਕ ਵਾਰ ਤੋਰ ਬਾਈ, ਪਹਿਲਾਂ ਤੁਰਦੀ ਚੈੱਕ ਕਰ ਲਓ।
ਠੀਕ
ਥਣ ਲੇਵਾ ਬਿਲਕੁਲ ਸਾਫ਼ ਆ ਜਮਾ, ਤੇ ਟਾਈਟ ਹਵਾਨਾ ਪੂਰਾ ਜਮਾ ਦੁੱਧ ਨਾਲ ਭਰਿਆ, ਤੇ ਕੱਲਾ ਕੱਲਾ ਥਾਣਾ ਮੁੱਠੀ ਚਵਾਈ ਵਾਲਾ। ਤੇ ਬਾਕੀ ਸਾਰੀ ਇਨਫੋਰਮੇਸ਼ਨ ਬਾਈ ਤੋਂ ਲੈ ਕੇ ਦੇਵਾਂਗੇ। ਤਾਜੀ ਸੂਈ ਹੋਈ ਆ ਤੇ ਜਾਇਜ਼ ਜਿਹੇ ਮੁੱਲ ਦੀ ਆ।
ਆ ਫੜੀ।
ਤੇ ਬਾਕੀ ਆਪਾਂ ਦੇਖਦੇ ਆ ਬਾਈ ਕਿੰਨਾ ਕੁ ਰੇਟ ਕਰਦਾ, ਕੀ ਗੱਲਬਾਤ ਆ, ਬਾਈ ਤੋਂ ਸਾਰੀ ਜਾਣਕਾਰੀ ਲੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਗੁਰਜੀਵਨ ਜੀ, ਗੁੰਮਟੀ ਕਲਾਂ ਜੀ।
ਠੀਕ ਆ, ਗੁਰਜੀਵਨ, ਪਿੰਡ ਬਾਈ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ ਹਾਂਜੀ।
ਠੀਕ ਆ ਗੁਰਜੀਵਨ, ਨੰਬਰ ਬੋਲ ਬਾਈ ਇੱਕ ਵਾਰ ਤਾਂ।
ਬਾਹਠ ਤਿੰਨ ਨੜਿਨਵੇਂ ਇਕਾਨਵੇਂ ਤਿੰਨ ਸੌ ਬੱਤੀ।
ਹੂੰ ਠੀਕ ਆ। ਤੇ ਗੁਰਜੀਵਨ ਜੇ ਆਪਾਂ ਬਾਈ ਇਹਦੀ ਮੱਝ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਦੂਜਾ ਸੂਆ ਜੀ।
ਦੂਜਾ ਸੂਆ। ਘਰ ਦੀ ਆਪਣੀ ਕਿ ਵਪਾਰ ਕਰਦੇ?
ਹਾਂਜੀ। ਨਹੀਂ ਨਹੀਂ, ਵਪਾਰ ਕਰਦੇ।
ਵਪਾਰ ਕਰਦੇ।
ਹਾਂ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ ਜੀ।
ਮਹੀਨਾ।
ਹਾਂਜੀ।
ਤੇ ਗੁਰਜੀਵਨ ਹੁਣ ਬਈ ਦੁੱਧ ਇਸ ਟਾਈਮ ਕਿੰਨਾ ਕਾ?
ਬਾਰਾਂ ਲੀਟਰ ਹੈ।
ਪੂਰਾ ਗਰੰਟੀ ਜਮਾ?
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ ਬਾਈ ਗੁਰਜੀਵਨ ਕਹਿੰਦਾ ਬਾਰਾਂ ਕਿਲੋ ਦੁੱਧ ਜਮਾ ਤਿਆਰ ਆ, ਦੋ ਤਿੰਨ ਟਾਈਮ ਚਵਾਈ ਕਰਕੇ ਦੇਖ ਲਿਆ ਹਨਾ, ਕੋਈ ਚੱਕਰ ਨਹੀਂ, ਸਾਨੂੰ ਵਪਾਰ ਦਾ ਕੰਮ ਆ ਬਾਈ ਦੇ ਸਾਫ ਸੁਥਰਾ, ਤੇ ਬਾਕੀ ਤਸੱਲੀ ਤੁਸੀਂ ਕਰਨੀ ਆ।
ਹਾਂਜੀ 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 ਹਾਂਜੀ।
ਤੇ ਇੱਕ ਮਹੀਨੇ ਸੂਈ ਆ, ਬਾਰਾਂ ਕਿਲੋ ਦੁੱਧ ਪੂਰਾ ਮੌਕੇ ਦਾ ਤਿਆਰ ਆ। ਤੇ ਅਗਰ ਜੀ ਮੈਂ ਰੇਟ ਦੀ ਗੱਲ ਆਈ ਬਾਈ ਸੁਣਾ, ਇੱਕ ਵੀਹ ਮਾਨਤਾਨ ਕਿੰਨਾ ਕਰੇਗਾ?
ਇੱਕ ਵੀਹ ਹੈ ਜੀ। ਹਾਂਜੀ, ਕਰ ਦਾਂਗੇ ਜੀ।
ਠੀਕ ਆ, ਰੇਟ ਬਾਈ ਇੱਕ ਵੀਹ ਕਰਦਾ ਤੇ ਮਾਨਤਾਨ ਕਹਿੰਦਾ ਬਾਈ ਕਹਿੰਦਾ ਕਰ ਦਿਆਂਗੇ। ਬਾਕੀ ਮੌਕੇ ਦੀ ਗੱਲ ਹਨਾ, ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਬਾਕੀ ਅੱਜ ਗੁਰਜੀਵਨ ਤੇਜ਼ੀ ਲੱਗਦਾ ਬਾਈ ਕਿ ਮੰਦਾ ਗਾ?
ਨਹੀਂ, ਠੀਕ ਆ, ਵਿਕੀ ਜਾਂਦੇ ਬਸ।
ਠੀਕ ਆ, ਲੈ ਬਾਈ ਕਹਿੰਦਾ ਬਾਕੀ ਠੀਕ ਆ, ਮੰਦਾ ਨਹੀਂ ਹੈਗਾ, ਤੇਜ਼ੀ ਵੀ ਆ ਤੇ ਬਾਕੀ ਜਾਇਜ਼ ਰੇਟ ਠੀਕ ਚੱਲੀ ਜਾਂਦਾ।
ਹਾਂ। ਹੂੰ। ਹਾਂਜੀ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਮਾਨਤਾਨ ਜ਼ਰੂਰ ਕਰੂਗਾ। ਰੇਟ ਇੱਕ ਵੀਹ ਆ ਸੱਜਣੋ, ਬਾਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
रामधन भाई, एक म्हैस पहुंच नहीं रही, ज्यादा काल कर रही है, दूध भी कम कर रही है।
देवरा राइट मिल्क बूस्टर तड़की सांझ धार काढण ते एक घंटा पहला एक कप में, और फिर देख पोसा भी तगड़ा होगा और दूध तो फालतू आवे आओगा।
अच्छा अच्छा अच्छा।
यह समस्या थारे के लिए भी हो रही होगी भाई। पोसा भी एक नंबर का होगा, धार भी बढ़िया और दो घूंट फालतू की आवेंगी दूध की। अरे सारे मेडिकल स्टोर पे मिलेगा, खुद की वेबसाइट है उस पर मंगा सको हो। थम भी भाई राइट मिल्क बूस्टर पे जाओ और नुए पसाए जाओ।
और अधिक जानकारी के लिए इस नंबर पे कांटेक्ट कर सकते हैं आप सात आठ नौ जीरो जीरो बयालीस हज़ार।
ਲੈ ਵੀ ਮਿੱਤਰੋ ਨਾ ਆਪਾਂ ਬਾਈ ਕੋਲੇ ਟੌਪ ਨਗ ਦਿਖਾਉਣ ਲੱਗੇ ਆ, ਕੁਲਵਿੰਦਰ ਕੋਲੇ ਆਏ ਹੋਏ ਸੀਗੇ ਤੇ ਚੰਗੇ ਨਗ ਹੁੰਦੇ ਆ ਬਾਈ ਕੋਲੇ ਹਨਾ, ਟੌਪ ਕੁਆਲਿਟੀ ਵਾਲੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਟਾਇਟ ਲੇਵੇ ਦੀ ਆ, ਥਣਾ ਦੀ ਸਪੇਸ ਜਿਹੜੀ ਬਹੁਤ ਸੋਹਣੀ ਆ, ਕੱਲਾ ਕੱਲਾ ਥਣਾ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਪ੍ਰੋਪਰ ਗੱਲਬਾਤ ਪੁੱਛਾਂਗੇ। ਤੇ ਤਾਜੀ ਸੂਈ ਹੋਈ ਆ, ਸਾਹਮਣੇ ਬੱਚਾ ਵੀ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਆਪਾਂ ਦੁੱਧ ਵੀ ਪੁੱਛ ਕੇ ਦੇਵਾਂਗੇ ਕਿੰਨਾ ਕੁ ਦੁੱਧ ਬਾਅਦ ਆ। ਥਣਾ ਸਪੇਸਿੰਗ ਆ ਜਿਹੜਾ ਪੂਰਾ ਸੋਹਣਾ ਹਨਾ, ਜੇ ਆਪਾਂ ਗੱਲ ਕਰ ਲਈਏ। ਤਾਜੀ ਸੂਈ ਹੋਈ ਆ ਮੱਝ ਤੇ ਬਾਕੀ ਬਾਈ ਕੋਲੇ ਨਗ ਚੰਗੇ ਹੁੰਦੇ ਨੇ, ਟੌਪ ਕੁਆਲਿਟੀ ਵਾਲੇ ਜਿਵੇਂ ਆਪਾਂ ਕਹਿ ਦਈਏ। ਪਹਿਲਾਂ ਵੀ ਆਪਾਂ ਬਾਈ ਦੀ ਵੀਡੀਓ ਕਵਰ ਕਰਦੇ ਰਹਿੰਦੇ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਪਹਿਲਾਂ, ਫੇਰ ਆਪਾਂ ਦੂਜੇ ਨੰਬਰ ਉਹਨਾਂ ਨੂੰ ਹੈ ਬਾਈ, ਦੋ ਨੰਬਰ ਤੇ ਤੋਰ ਕੇ ਦਿਖਾਵਾਂਗੇ। ਤੇ ਬਾਈ ਸਤਿ ਸ਼੍ਰੀ ਅਕਾਲ ਕੁਲਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਦਰਸ਼ਕਾਂ ਨੂੰ ਇੱਕ ਵਾਰੀ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਤੇ ਠੀਕ ਆ ਬਾਈ।
ਮੋਬਾਈਲ ਨੰਬਰ ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ ਜੀ।
ਹੂੰ ਤੇ ਕੁਲਵਿੰਦਰ ਬਾਈ ਆਪਾਂ ਜੇ ਇਸ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਸੂਈ ਹੈ ਬਾਈ?
ਇਹਨੂੰ ਹੋ ਗਈ ਬਾਰਾਂ ਤੇਰਾਂ ਦਿਨ ਸੂਈ ਨੂੰ।
ਬਾਰਾਂ ਦਿਨ।
ਹਾਂਜੀ।
ਦੁੱਧ ਬਾਈ ਇਸ ਟਾਈਮ
ਦੁੱਧ ਚੌਦਾਂ ਜੀ, ਤੇਰਾਂ ਕਹਿ ਕੇ ਦੇਵਾਂਗੇ ਜੀ।
ਤੇਰਾਂ ਕਿਲੋ ਪੂਰਾ।
ਹਾਂਜੀ।
ਠੀਕ ਆ, ਤੇ ਕੀ ਰੇਟ ਕਰਦਾ ਕੁਲਵਿੰਦਰ?
ਇਹ ਇੱਕ ਸੱਠ ਹੈ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਿਆ।
ਹਾਂਜੀ।
ਲੈ ਮਿੱਤਰੋ ਬਾਰਾਂ ਕਿਲੋ ਦੁੱਧ, ਤੇਰਾਂ ਕਿਲੋ ਹਨਾ, ਤੇਰਾਂ ਕਿਲੋ ਦੁੱਧ ਪੂਰਾ ਤਿਆਰ ਆ।
ਤੇਰਾਂ ਕਿਲੋ। ਹਾਂਜੀ।
ਤੇ ਸੂਈ ਬਾਈ ਦੱਸਿਆ ਸੀਗਾ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ ਤੇ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਿਆ।
ਬਾਰਾਂ ਤੇਰਾਂ ਦਿਨ ਹੋ ਗਏ ਜੀ। ਸੱਠ ਹਜ਼ਾਰ ਜੀ।
ਮਾਨਤਾਨ ਬਾਈ ਕਿੰਨਾ ਹੋਊ?
ਚਾਲੀ ਦੀ ਝੋਟੀ ਦੇਣੀ ਹੈ ਜੀ।
ਇੱਕ ਲੱਖ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਪ੍ਰੋਪਰ ਦੇਣੀ ਆ।
ਹਾਂਜੀ
ਰੇਟ ਆ ਇੱਕ ਲੱਖ ਤੇ ਸੱਠ ਹਜ਼ਾਰ ਰੁਪਿਆ। ਕਿਉਂ ਮੰਡੀ ਦੇ ਹਿਸਾਬ ਰੇਟ ਬਾਈ ਕਰਨਾ ਪੈਂਦਾ, ਵੀਹ ਹਜ਼ਾਰ ਰੁਪਿਆ ਬਾਈ ਕਹਿੰਦਾ ਮਾਨਤਾਨ ਕਰਾਂਗੇ।
ਹਾਂਜੀ
ਬਾਕੀ ਮੌਕੇ ਦੀ ਗੱਲ ਹੁੰਦੀ, ਸੌਦਾ ਹੁੰਦਾ।
ਹਾਂਜੀ
ਠੀਕ ਆ, ਦੁੱਧ ਤੁਸੀਂ ਤਸੱਲੀ ਕਰਨੀ ਆ, ਦੋ ਤਿੰਨ ਟਾਈਮ ਪੂਰਾ ਮਿਣ ਕੇ ਦੇਖ ਸਕਦੇ ਹੋ ਨਾ ਬਾਈ, ਤਸੱਲੀ ਕਰ ਸਮਝਾ ਕਹਿਣ ਦਾ ਮਤਲਬ।
ਹਾਂਜੀ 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 ਹਾਂਜੀ।
ਤੇ ਦੋ ਨੰਬਰ ਵਾਲੀ ਝੋਟੀ ਤੋਰ ਬਾਈ ਕਰਾਂ, ਦੋ ਨੰਬਰ ਤੇ ਆਪਾਂ ਜਿਹੜੀ ਝੋਟੀ ਉਹ ਵੀ ਤੁਰਦੀ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਇਹ ਵੀ ਸਾਫ਼ ਥਣ ਲੇਵੇ ਦੀ ਆ, ਚੰਗੀ ਝੋਟੀ ਆ ਮੰਨ ਲਾ ਹਨਾ, ਜੇ ਆਪਾਂ ਕਹੀਏ ਥਣਾ ਸਪੇਸ ਵੀ ਪੂਰਾ ਖੁੱਲ੍ਹਾ ਗਾ। ਤੇ ਬਾਕੀ ਆਪਾਂ ਬਾਈ ਨਾਲ ਇਹਦੇ ਵੀ ਆਪਾਂ ਡਿਟੇਲ ਦੇ ਵਿੱਚ ਪੁੱਛਾਂਗੇ। ਤੇ ਸਾਫ਼ ਲੇਵੇ, ਟਾਈਟ ਜੇ ਲੇਵੇ ਦੀ ਜਿਵੇਂ ਆਪਾਂ ਕਹਦੀਏ, ਚੰਗੇ ਦੁੱਧ ਵਾਲੀ ਹਨਾ। ਤੇ ਮੋੜਦਾ ਬਾਈ, ਇਹ ਵੀ ਤਾਜ਼ੀ ਸੂਈ ਹੋਈ ਆ।
ਹਾਂਜੀ।
ਤੇ ਬਾਕੀ ਇਹਦੇ ਨਾਲ ਮੰਨ ਲਾ ਬਾਈ ਨਾਲ ਕਰਾਂਗੇ ਗੱਲਬਾਤ ਪ੍ਰੋਪਰ। ਤੇ ਥਣ ਲੇਵਾ ਬਿਲਕੁਲ ਸਾਫ਼ ਆ, ਟਾਈਟ ਆ, ਮੰਨ ਲਾ ਜਿਵੇਂ ਕਹਦੀਏ ਚੰਗਾ ਮੰਨ ਲਾ ਥਣ ਲੇਵਾ ਲੱਗਿਆ ਹੋਇਆ ਸਾਫ਼। ਤੇ ਕੁਲਵਿੰਦਰ ਬਾਈ, ਇਹ ਕਿੰਨੇ ਕੁ ਟਾਈਮ ਦੀ ਤਿਆਰ ਆ?
ਇਹਨੂੰ ਹੋ ਗਏ ਵੀਹ ਦਿਨ ਸੂਈ ਨੂੰ ਜੀ।
ਵੀਹ ਦਿਨਾਂ।
ਹਾਂਜੀ, ਦੁੱਧ ਪੰਦਰਾਂ ਤਿਆਰ ਹੈ ਜੀ, ਚੌਦਾਂ ਕਹਿ ਕੇ ਦੇਵਾਂਗੇ।
ਠੀਕ, ਪੰਦਰਾਂ ਕਿਲੋ ਜਮਾ ਪ੍ਰੋਪਰ, ਟਾਈਟ ਲੇਵੇ ਦੀ ਹਨਾ, ਟਾਈਟ ਲੇਵੇ ਦੀ ਆ, ਪੰਦਰਾਂ ਕਿਲੋ ਦੁੱਧ ਪੂਰਾ ਰੈਡੀ ਤਿਆਰ ਆ।
ਹਾਂਜੀ, ਪ੍ਰੋਪਰ ਜੀ। ਹਾਂਜੀ।
ਕਿੰਨੇ ਸੂਏ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਝੋਟੀ ਆ ਤੇ ਤਾਜ਼ੀ ਸੂਈ ਹੋਈ ਆ।
ਹਾਂਜੀ ਹਾਂਜੀ।
ਤੇ ਬਾਕੀ ਕੁਲਵਿੰਦਰ ਬਾਈ, ਇਹਦੇ ਰੇਟ ਦੀ ਗੱਲ ਆ ਜਾਂਦੀ ਹੈ ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਰੇਟ ਇਹਦਾ ਇੱਕ ਸੱਠ ਹੈ ਜੀ। ਹਾਂਜੀ, ਬਾ ਉਹੀ ਚਾਲੀ ਦੀ ਦੇਣੀ ਹੈ ਜੀ, ਇੱਕੋ ਰੇਟ ਹੈ ਜੀ।
ਠੀਕ ਆ, ਇੱਕੋ ਰੇਟ ਆ। ਤੇ ਬਾਈ ਇੱਕੋ ਰੇਟ ਆ, ਇੱਕ ਲੱਖ ਚਾਲੀ ਚਾਲੀ ਦੇ ਦੋਨੇ ਝੋਟੀਆਂ ਨੇ। ਤੇ ਆ ਤੀਜੀ ਵੀ ਆਪਣੀ ਆ, ਇਹ ਵੀ ਤੋਰ ਦੇ ਉਹਨੂੰ ਕਿਤੇ, ਕਿੱਧਰ ਗਿਆ।
ਹਾਂਜੀ, ਉਹ ਤੋਰੀ ਆ, ਇਹਨੂੰ ਹਰਚਾ ਨਹੀਂ ਤੋਰੀ ਆ ਝੋਟੀ ਆ ਕੱਢ ਦੇ
ਤੇ ਬਾਕੀ ਆਪਾਂ ਤੀਜੇ ਨੰਬਰ ਵਾਲੀ ਝੋਟੀ ਵੀ ਤੋਰ ਕੇ ਦਿਖਾਉਣੇ ਆ। ਤੇ ਇਹ ਵੀ ਚੰਗੀ ਹੈ ਜੇ ਆਪਾਂ ਕਰ ਲਈਏ। ਥਣ ਲੇਵਾ ਇੱਕ ਵਾਰੀ ਤੁਸੀਂ ਨੇੜਿਓਂ ਕਰਕੇ ਦਿਖਾਈ ਬਾਈ ਲੇਵਾ, ਤੇ ਲੇਵਾ ਚੈੱਕ ਕਰੋ ਹਨਾ, ਲੇਵੇ ਦੇ ਉੱਪਰ ਜਿਹੜੀਆਂ ਨਾੜਾਂ ਮੂਰਤ ਹੋਏ ਇੱਧਰ ਦੀ, ਤੇ ਨਾੜਾਂ ਜਿਵੇਂ ਦਿਸ ਰਹੀਆਂ ਨਾ ਲੇਵੇ ਦੇ ਉੱਪਰ ਆ ਰਹੀਆਂ ਨੇ।
ਆ ਘਾਹ ਪਾ ਲਓ ਅਗਲੇ
ਤੇ ਚਲ ਆਹ ਆਹ ਦਿਖਾ ਦੇ ਪਹਿਲਾਂ। ਤੇ ਤੀਜੇ ਨੰਬਰ ਤੇ ਆਪਾਂ ਇੱਧਰਲੀ ਇੱਕ ਫਿੱਕੀ ਥੋੜੀ ਝੋਟੀ ਤੋਰ ਕੇ ਦਿਖਾਉਣੇ ਆ।
ਹੈ ਭਲੂਣਾ ਜੀ।
ਤੇ ਹੈ ਭਲੂਣ ਆ, ਸੂਈ ਹੋਈ ਆ ਬਾਈ, ਤਾਜ਼ੀ ਸੂਈ ਹੋਈ ਆ, ਥੋੜਾ ਜਿਹਾ ਜਿਵੇਂ ਆਪਾਂ ਕਹਿੰਦੇ ਨਾ ਫਿੱਕੀ ਜੀ ਹੈਗੀ, ਤੇ ਹੈ ਪਰ ਚੰਗੀ ਆ, ਥਣ ਲੇਵਾ ਸਾਫ ਆ ਬਿਲਕੁਲ, ਤਾਜ਼ੀ ਸੂਈ ਹੋਈ ਆ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਨਾਲ ਕਰਦੇ ਆ ਗੱਲ। ਤੇ ਕੁਲਵਿੰਦਰ ਮੰਨ ਲਾ ਇਹ ਬਾਈ ਭਲੂਣ ਆ ਗਈ, ਥਣ ਤਾਈਓ ਮੁੜੀ ਬੈਠੀ ਹੈ ਨਾ।
ਭਲੂਣਾ ਜੀ। ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੀ ਸੂਈ ਹੋਈ ਆ ਬਾਈ?
ਇਹਨੂੰ ਵੀ ਹੋ ਗਏ ਦਸ ਦਿਨ ਸੂਈ ਜੀ।
ਦਸ ਦਿਨ।
ਹਾਂਜੀ।
ਠੀਕ ਆ। ਤੇ ਬਾਈ ਦੁੱਧ ਹੁਣ
ਦੁੱਧ ਗਿਆਰਾਂ ਕਿਲੋ ਦਸ ਕਹਿ ਕੇ ਦੇਵਾਂਗੇ ਜੀ।
ਦਸ ਕਿਲੋ ਮਿਣ ਕੇ ਦੇਵਾਂਗੇ।
ਕਹਿ ਕੇ ਹਾਂਜੀ ਹਾਂਜੀ।
ਠੀਕ ਆ। ਤੇ ਕੀ ਰੇਟ ਦੀ ਬਾਈ?
ਇਹ ਇੱਕ ਪੰਦਰਾਂ ਜੀ।
ਇੱਕ ਪੰਦਰਾਂ ਦੀ।
ਹਾਂਜੀ, ਇੱਕ ਪੰਜ ਦੀ ਝੋਟੀ ਦੇ ਦਾਂਗੇ ਜੀ।
ਮਾਨਤਾਨ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ, ਚੰਗੀ ਆ।
ਹਾਂਜੀ
ਤੇ ਤੋਰ ਬਈ ਇਹ ਵੀ ਤੋਰ ਦੇ। ਚੌਥੇ ਨੰਬਰ ਤੇ ਆਪਾਂ ਇੱਕ ਹੋਰ ਦਿਖਾਉਣੇ ਤੁਹਾਨੂੰ ਵੱਡੀ ਮੱਝ, ਚੰਗੇ ਢਾਂਚੇ ਵਾਲੀ, ਮੰਨ ਲਾ ਸਾਫ ਥਣ ਵਾਲੀ ਤੇ ਚੰਗੀ ਹਨਾ। ਤੇ ਬਾਕੀ ਥਣਾ ਸਪੇਸ ਦੇਖੋ, ਤੇ ਥਣ ਵੀ ਜੰਮਾ ਯਾਰ ਗੰਨੇ ਵਾਂਗੂ ਪਏ ਨੇ ਬਿੰਨੇ ਹੋਏ,
ਵੀਰੇ ਆ ਗੱਡੀ ਝੋਟੀ
ਤੇ ਨਾੜਾਂ ਉੱਪਰ ਕੇ ਜਮਾ ਉੱਪਰ ਆ ਰਹੀਆਂ ਨੇ ਲੇਵੇ ਦੇ। ਤੇ ਕੱਦ ਕਾਠ ਕੰਨ ਕਮੀ ਝੋਟੀ ਦੇ ਵਿੱਚ ਕੋਈ ਨਹੀਂ ਹੈਗੀ। ਤੇ ਬਾਕੀ ਜੇ ਆਪਾਂ ਕੁਲਵਿੰਦਰ ਇਹਦੀ ਗੱਲ ਕਰ ਲਈ ਬਈ, ਇਹ ਕਿਵੇਂ ਸੂਈ ਆ?
ਇੱਕ ਵੀ ਹੈ। ਇਹ ਤੀਜਾ ਸੂਆ ਜੀ।
ਤੀਜਾ ਸੂਆ ਤੇ ਪੂਰਾ ਇਹਦਾ ਦਸ ਦਾ ਢਾਂਚਾ ਮੰਨ ਲਾ ਦੁੱਧ ਵਾਲੇ ਕਰੈਕਟਰ ਜਿਹੜੇ ਲੇਵੇ ਦੇ ਉੱਪਰ ਨਾ ਨਜ਼ਰ ਆ ਜਾਂਦੇ ਆ।
ਦੁੱਧ ਸੋਲਾਂ ਕਿਲੋ ਤਿਆਰ ਹੈ ਜੀ, ਪੰਦਰਾਂ ਕੇ ਦੇਵਾਂਗੇ। ਹਾਂਜੀ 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 ਹਾਂਜੀ।
ਤੇ ਸੋਲਾਂ ਕਿਲੋ ਬਾਈ, ਸੋਲਾਂ ਕਿਲੋ ਪੂਰਾ ਤਿਆਰ ਆ।
ਸੋਲਾਂ ਕਿਲੋ ਪੰਦਰਾਂ ਕਹਿ ਕੇ ਦੇਵਾਂਗੇ ਜੀ। ਹਾਂਜੀ।
ਤੇ ਮੰਨ ਲਾ ਕਹਿ ਦੇਣਾ ਸੂਈ ਆ ਬਾਈ?
ਸੂਈ ਨੂੰ ਹੋ ਗਈ ਜੀ ਇਹਨੂੰ ਵੀਹ ਦਿਨ।
ਵੀਹ ਦਿਨਾਂ ਸੂਈ ਆ, ਤੀਜਾ ਸੂਆ।
ਹਾਂਜੀ, ਤੀਜਾ ਸੂਆ ਜੀ।
ਤੇ ਇਹਦੇ ਬਾਈ ਰੇਟ ਦੀ ਗੱਲ ਕਰ ਲਈਏ ਇੱਕ ਲੱਖ ਸੱਤਰ, ਮਾਨਤਾਨ ਇੱਕ ਲੱਖ ਤੇ ਸੱਠ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਇਹ ਦੇ ਦਿਆਂਗੇ।
ਇਹ ਇੱਕ ਸੱਤਰ ਹੈ ਜੀ। ਹਾਂਜੀ, ਇਹ ਇੱਕ ਸੱਠ ਦੀ ਦੇਵਾਂਗੇ ਜੀ। ਹਾਂਜੀ,
ਚੰਗੀਆਂ ਝੋਟੀਆਂ ਬਾਈ ਕੋਲੇ ਚਾਰ ਪੰਜ ਨਗ ਹੁੰਦੇ ਵਧੀਆ ਹਰੇਕ ਮੰਡੀ ਦੇ, ਤੇ ਹੁੰਦੇ ਮੰਨ ਲਾ ਸੌਂਕੀਆਂ ਨੇ, ਤੇ ਮੁੱਲ ਜ਼ਿਆਦਾ ਜ਼ਰੂਰ ਹੁੰਦਾ ਤੇ ਪਰ ਚੰਗੇ ਵੀ ਹੁੰਦੇ ਆ। ਤੇ ਕੁਲਵਿੰਦਰ ਜੇ ਆਪਾਂ ਮੰਨ ਲਾ ਬਾਈ ਕਿਸੇ ਨੇ ਮੰਨ ਲਾ ਪੰਜ ਚਾਰ ਪਸ਼ੂ ਜਾਂ ਦਸ ਪਸ਼ੂ ਇਕੱਠੇ ਲੈਣੇ, ਆਪਣੇ ਕੋਲ ਮਿਲ ਜਾਂਦੇ ਆ?
ਮਿਲ ਜਾਂਦੀ ਜੀ।
ਘਰੇ ਤਾਜ਼ੀਆਂ ਸੂਈਆਂ ਹੁੰਦੀਆਂ ਹੁੰਦੀਆਂ, ਤਸੱਲੀ ਕਰ ਲੈ, ਘਰੇ ਆ ਜਾ ਹਨਾ।
ਹਾਂਜੀ ਹਾਂਜੀ, ਤਾਜ਼ੀਆਂ ਸੂਈ ਹੁੰਦੀ ਹੈ। ਹਾਂਜੀ ਹਾਂਜੀ, ਕਦੋਂ ਮਰਜ਼ੀ ਆ ਜੀ।
ਕੋਈ ਆਪਾਂ ਕਈ ਵਾਰ ਇੱਥੇ ਭਰਾ ਕੋਈ ਵਹਿਮ ਕਰ ਜਾਂਦਾ।
ਹਾਂਜੀ ਹਾਂਜੀ।
ਠੀਕ ਆ, ਤੇ ਬਾਈ ਕੋਲੇ ਐਡਰੈਸ ਤੇ ਸਾਰਾ ਘਰੇ ਪਹੁੰਚ। ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਕੁਲਵਿੰਦਰ।
ਪਿੰਡ ਖੀਵਾ ਕਲਾਂ ਜੀ, ਜ਼ਿਲ੍ਹਾ ਮਾਨਸਾ, ਤੇ ਮੋਬਾਈਲ ਨੰਬਰ ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ ਜੀ।
ਹੂੰ ਠੀਕ ਆ, ਠੀਕ ਆ, ਬਾਈ ਨਾਲ ਸੰਪਰਕ ਕਰਕੇ ਪਿੰਡ ਆ ਜਾਓ ਮਿੱਤਰੋ। ਤਿੰਨ ਟਾਈਮ ਚਾਰ ਟਾਈਮ ਚਵਾਈ ਤੁਸੀਂ ਕਰਕੇ ਦੇਖਣੀ ਆ, ਪੈਸੇ ਤੁਸੀਂ ਲਾਉਣੇ ਆ। ਤੇ ਬਾਕੀ ਬਾਈ ਕੋਲੇ ਚੰਗੇ ਪਸ਼ੂ ਹੁੰਦੇ ਆ ਪ੍ਰੋਪਰ ਜਮਾ, ਰੇਟ ਜ਼ਿਆਦੇ ਆ ਤੇ ਪਰ ਮਿਲੂ ਵਧੀਆ ਪਸ਼ੂ ਕੁਆਲਿਟੀ ਵਾਲਾ। ਤੇ ਬਾਕੀ ਕੁਲਵਿੰਦਰ ਨਾਲ ਸੰਪਰਕ ਕਰ ਲਿਓ ਮਿੱਤਰੋ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਾਂਗੇ ਕਿਸੇ ਜਲਦੀ ਨਵੀਂ ਵੀਡੀਓ ਦੇ ਨਾਲ।